ਚੀਕਾਂ ਮਾਰਦੇ ਨੇ ਹਾਥੀ,
ਰਣ ਮੈਂ ਗਜ ਕਾਲੇ।
ਕਾਲੇ ਹਾਥੀ ਚੀਕਾਂ ਮਾਰਦੇ ਫਿਰਦੇ ਨੇ ਉੱਥੇ। ਕਾਲੇ ਹਾਥੀ ਕੌਣ ਨੇ? ਉਹ ਕਾਲੇ ਜਿਨ੍ਹਾਂ ਦੇ ਮਨ ਕਾਲੇ ਨੇ, ਹਾਥੀਆਂ ਵਰਗਾ ਹੰਕਾਰ ਹੈ, ਉਹਨਾਂ ਦੀ ਗੱਲ ਹੈ। ਹਾਥੀਆਂ ਦੀ ਲੜਾਈ ਕੋਈ ਨਹੀਂ ਹੈ। ਹਾਥੀਆਂ ਵਰਗਾ ਹੰਕਾਰ ਹੈ, ਮਨ ਅੰਦਰੋਂ ਕਾਲੇ ਨੇ। ਉਹ ਵਿਚਾਰੇ ਚੀਕਾਂ ਮਾਰਦੇ ਫਿਰਦੇ ਨੇ, ਕੋਈ ਬਚਾ ਨਹੀਂ, ਤੋਬਾ ਤੋਬਾ ਕਰਦੇ ਨੇ ਵੀ ਮਾਰ ਲੈ ਬਈ, ਇੱਥੇ ਕੋਈ ਬਚਾ ਨਹੀਂ। ਜਿਨ੍ਹਾਂ ਦੇ ਲੋਕ ਪੈਰੀਂ ਹੱਥ ਲਾਉਣ ਤੇ ਜ਼ਲੀਲ ਕਰਤੇ, ਜ਼ਲੀਲ। ਕਹਿੰਦੇ ਨੇ ਕਲਯੁਗ ਆ ਗਿਆ ਬਸ, ਇਹੀ ਕਹਿਣਗੇ, ਹੋਰ ਕੀ ਕਹਿਣਗੇ। ਕਲਯੁਗ ਆ ਗਿਆ, ਹੁਣ ਨਹੀਂ ਕੋਈ ਰੱਬ ਨੂੰ ਮੰਨਦਾ, ਹੁਣ ਤਾਂ ਕੋਈ ਉਹ ਹੋਊਗਾ, ਹੁਣ ਤਾਂ ਉਹ ਹੋਊ, ਬਸ ਹੁਣ ਤਾਂ ਕੋਈ ਉਤੋਂ ਐਸਾ ਹੋਊ ਸਾਰਾ ਸੰਸਾਰ ਫਨਾ ਹੋ ਜਾਣਾ ਕਿ ਧਰਮ ਨੂੰ ਨਹੀਂ ਲੋਕ ਮੰਨਦੇ। ਡਰਾਬਾ ਦਿੰਦੇ ਨੇ, ਡਰਾਬਾ। ਇਹੀ ਕਰਨਗੇ, ਹੱਥੇ ਜੋੜਨਗੇ। ਦੇਵਤੇ ਜਦ ਰਾਖਸ਼ ਹਾਰ ਜਾਂਦੇ ਨੇ, ਹੱਥ ਜੋੜਦੇ ਸਿਵਾ ਕੁਛ ਨਹੀਂ ਹੁੰਦਾ ਇਹਨਾਂ ਕੋਲ। ਜਾਂ ਤਾਂ ਇੰਦਰ ਨੂੰ ਮੂਹਰੇ ਕਰਨਗੇ, ਜੇ ਇੰਦਰ ਵੀ ਹਾਰ ਜੇ ਫਿਰ ਕੀ ਕਰਨਗੇ? ਫਿਰ ਭੱਜ ਉੱਠਣਗੇ। ਹਾਂਜੀ,
ਜਿਉ ਦਰਜੀ ਜਮ ਮਿਰਤਕ ਕੈ ਸੀਤ ਮੈਂ ਬਾਗੇ ਅਨੇਕ ਕਤਾ ਕਰ ਡਾਰੇ।
ਜੇ ਦਰਜੀ ਹੈ ਨਾ, ਕਈ ਜਗ੍ਹਾ ਦਰਜੀ ਜਿਹੜੇ ਹੁੰਦੇ ਨੇ ਨਾ, ਕੱਫਣੇ ਕੱਫਣ ਸਿਉਂਦੇ ਹੁੰਦੇ ਨੇ। ਉਹ ਕੱਫਣ ਕਈ ਪ੍ਰਕਾਰ ਦੇ ਹੁੰਦੇ ਨੇ, ਬੱਚੇ ਦਾ ਵੀ ਹੁੰਦਾ, ਸਿਆਣੇ ਦਾ ਵੀ ਹੁੰਦਾ, ਮੋਟੇ ਦਾ ਵੀ ਹੁੰਦਾ, ਪਤਲੇ ਦਾ ਵੀ ਹੁੰਦਾ, ਲੰਬੇ ਦਾ ਵੀ ਹੁੰਦਾ, ਮਧਰੇ ਦਾ ਵੀ ਹੁੰਦਾ। ਜੇ ਉਹ ਦਰਜੀ ਨੇ ਕੱਫਣ ਕੱਟ ਕੱਟ ਕੇ ਰੱਖੇ ਹੁੰਦੇ ਨੇ ਨਾ, ਅੱਡ ਅੱਡ ਪ੍ਰਕਾਰ ਦੇ ਸਿਉਣ ਵਾਸਤੇ, ਕਤਾ ਕਰਕੇ, ਐ ਛੋਟੇ ਵੱਡੇ ਸਾਰੇ ਜਿਹੇ ਜਿਹੇ ਵੀ ਕੱਦ ਦਾ ਆਉਂਦਾ, ਜਿਹੇ ਜਿਹਾ ਵੀ ਬੰਦਾ ਆਉਂਦਾ, ਉਹ ਜਿਹਾ ਹੀ ਬਸ ਸਭ ਕੱਟੇ ਪਏ ਨੇ, ਵੱਡੇ ਪਏ ਨੇ।
ਸਵਈਆ ਲੈ ਸੁਰ ਸੰਗ ਸਭੇ ਸੁਰਪਾਲ ਸੋ ਕੋਪ ਕੇ ਸਤਰ ਕੀ ਸੈਨ ਪੈ ਧਾਏ।
ਸੁਰਪਾਲ ਹੈਗਾ ਇੰਦਰ। ਹੁਣ ਇੰਦਰ ਆਇਆ, ਇੰਦਰ ਨੂੰ ਲਿਆਂਦਾ, ਚੜ੍ਹ ਕੇ ਆਇਆ ਇੰਦਰ। ਸੁਰਪਾਲ ਸਭੈ ਸੁਰ ਸੈਨ ਲੈ ਕੇ, ਦੇਵਤਿਆਂ ਦੀ ਸੈਨਾ ਲੈ ਕੇ, ਲੈ ਸੁਰ
ਲੈ ਸੁਰ ਸੰਗ ਸਭੇ ਸੁਰਪਾਲ ਸੋ
ਸੁਰ ਸੰਗ ਸਭੈ ਸੁਰਪਾਲ, ਸਾਰੇ ਦੇਵਤਿਆਂ ਨੂੰ ਨਾਲ ਲੈ ਕੇ ਆਪ ਇੰਦਰ ਆਇਆ, ਕ੍ਰੋਧ ਹੋ ਕੇ ਚੜ੍ਹ ਕੇ ਆਇਆ।
ਕੋਪ ਕੇ ਸੱਤਰ ਕੀ ਸੈਨ ਪੈ ਧਾਏ। ਛੱਤਰ ਕੀ ਸੈਨ ਪੈ ਧਾਏ।
70 ਕੀ ਸੈਨ ਤੇ। ਹੁਣ ਜੰਗ ਦੂਈ ਹੋਣ ਲੱਗੀ ਇੰਦਰ ਵਾਲੀ, ਦੂਜੇ ਹਾਰ ਗਏ। ਹੁਣ ਇੰਦਰ ਆਇਆ ਸ਼ਾਸਤਰਾਰਥ ਕਰਨ, ਸੈਨ ਪੇ ਤਾਏ
ਦੈ ਮੁਖ ਡਾਰ ਲੀਏ ਕਰਵਾਰ ਹਕਾਰ ਪ੍ਰਚਾਰ ਪ੍ਰਹਾਰ ਲਗਾਏ।
ਦੈ ਮੁਖ ਢਾਰ, ਢਾਲ ਲਾ ਲਈ ਮੂੰਹ ਦੇ ਅੱਗੇ ਆਪਣੇ, ਆਪ ਨਹੀਂ ਬੋਲਦਾ, ਦੂਏ ਦੇ ਕੰਨ 'ਚ ਹੀ ਗੱਲ ਕਰਦਾ, ਮੇਰੀ ਗੱਲ ਨਾ ਗਾਹਾਂ ਸੁਣ ਜਾਏ।
ਨਾਲ ਦਿਆਂ ਨੂੰ ਕਹਿੰਦਾ ਵੀ ਤੁਸੀਂ ਬੋਲੋ ਵੀ ਦੇਖਦੇ ਆ ਵੀ ਕਿੱਥੇ ਕਿੱਥੇ ਗੱਲ ਬਣਦੀ ਹੈ, ਗਾਹਾਂ ਕਿੱਥੇ ਕਿੱਥੇ ਕੱਟੂ। ਆਖਰੀ ਮੈਂ ਤਾਂ ਫਿਰ ਆਖਰੀ ਉਲਝੂਗਾ ਨਾ। ਪਹਿਲਾਂ ਛੋਟੇ ਬੰਦੇ ਜਿਹੜੇ ਦੂਏ ਹੋਰ ਦੇਵਤੇ ਨੇ ਛੋਟੇ, ਉਹਨਾਂ ਨੂੰ ਪਹਿਲਾਂ ਮੂਹਰੇ ਕਰਾਂ।
ਘਟ ਗਿਆ ਹਮਾਰਾ।
ਦੈਮੁਖ ਢਾਰ ਲੀਏ ਕਰ ਬਾਹਰ,
ਹਕਾਰ ਪ੍ਰਚਾਰ ਪ੍ਰਹਾਰ ਲਗਾਏ।
ਹਕਾਰ ਪ੍ਰਚਾਰ ਦੂਜਿਆਂ ਨੂੰ ਨਾਲ ਦਿਆਂ ਨੂੰ ਕਹਿੰਦਾ ਚੱਲ ਬਈ ਤੂੰ ਕਰ ਮੂਹਰੇ ਹੋ ਕੇ ਬਾਹਰ, ਤੂੰ ਕਰ ਮੂਹਰੇ ਹੋ ਕੇ ਬਾਹਰ। ਜਿਹੜਾ ਹਾਰ ਜਾਂਦਾ ਉਹਨੂੰ ਦੂਏ ਨੂੰ ਮੂਹਰੇ ਕਰ ਦਿੰਦਾ। ਹਕਾਰ ਪ੍ਰਚਾਰ ਹੈ, ਦੇਖੋ ਇੱਥੇ ਵੀ ਪ੍ਰਚਾਰ ਹੈ। ਪ੍ਰਚਾਰ ਦਾ ਮਤਲਬ ਪ੍ਰਚਾਰ ਹੁੰਦਾ। ਪ੍ਰਹਾਰ ਲਗਾਇਓ, ਪਰ ਸ਼ਬਦ ਬਾਣ ਛੱਡਦੇ ਨੇ, ਸ਼ਬਦ ਬਾਣ ਦੀ ਲੜਾਈ ਹੈ। ਚਰਚਾ, ਗਿਆਨ ਚਰਚਾ। ਹਾਂਜੀ।
ਸਰੌਣ ਮੈਂ ਦੈਂਤ ਸੁਰੰਗ ਭਏ, ਕਵੀ ਨੇ ਮਨ ਮੈਂ ਭਉ ਛਵੀ ਪਾਏ।
ਸ਼ਰਵਣ ਮੈਂ ਦੈਂਤ ਸੁਰੰਗ ਪਏ, ਦੈਂਤਾਂ ਰਾਖਸ਼ ਜਿਹੜੇ ਨੇ ਖੂਨ ਦੇ ਨਾਲ ਲੱਥ ਪੱਥ ਹੋਏ ਪਏ ਨੇ, ਖੂਨ ਦੇ ਨਾਲ। ਕਿਉਂ? ਨੁਕਸਾਨ ਦੇਵਤਿਆਂ ਦਾ ਹੋ ਰਿਹਾ। ਉਹ ਦੂਜੇ ਦਾ ਧਰਮ ਨੂੰ ਮੰਨਦੇ ਹੀ ਨਹੀਂ ਹਨ, ਉਹਨਾਂ ਦਾ ਵਰਕਾ ਪਾੜਿਆ ਹੋਇਆ ਵੀ ਰੱਬ ਨਾਮ ਦੀ ਕੋਈ ਚੀਜ਼ ਹੈ ਉਹ ਨਹੀਂ। ਕੁਦਰਤ ਹੈ, ਸੂਰਜ ਆਪੇ ਹੀ ਚੱਲਦਾ, ਧਰਤੀ ਆਪੇ ਘੁੰਮਦੀ ਹੈ, ਕੁਦਰਤ ਕਮਾਉਂਦੀ ਹੈ। ਕੁਦਰਤ ਕੀ ਹੈ? ਕਹਿੰਦੇ ਅਸੀਂ ਕੀ ਲੈਣਾ ਕੁਦਰਤ, ਕੁਦਰਤ ਜੋ ਦਿੰਦੀ ਹੈ ਖਾਈ ਚੱਲੋ, ਅਸੀਂ ਕੀ ਲੈਣਾ ਕੁਦਰਤ ਤੇ, ਕੌਣ ਚਲਾਉਂਦਾ ਕੌਣ ਨਹੀਂ ਚਲਾਉਂਦਾ। ਰੁੱਤਾਂ ਕਿਉਂ ਦੱਸਦੀਆਂ ਨੇ ਆ ਤੁਸੀਂ ਦੱਸੋ ਕਿਉਂ? ਹਵਾ ਨੂੰ ਕੌਣ ਚਲਾਉਂਦਾ? ਆ ਸਾਡਾ ਦੇਵਤਾ ਜੀ, ਪੌਣ ਦੇਵਤਾ, ਲੈ ਵੀ ਬੰਦ ਕਰ ਦੇ ਹਵਾ ਨੂੰ, ਇਧਰੋਂ ਇਹਨੂੰ ਮੋੜ ਦੇ, ਹੁਣ ਦੱਖਣ ਨੂੰ ਮੋੜ ਦੇ ਹਵਾ ਨੂੰ, ਪਹਾੜ ਚਲਾ ਕੇ, ਜਾਂ ਪੂਰਾ ਚੱਲਦਾ ਇਹਨੂੰ ਪਿੱਛੇ ਨੂੰ ਮੋੜ ਦੇ, ਪਿੱਛੋਂ ਚਲਾ ਦੇ। ਚਲਾ ਤਾਂ ਸਕਦਾ ਨਹੀਂ, ਫਿਰ ਤੂੰ ਦੇਵਤਾ ਕਾਹਦਾ ਕਾਹਦਾ ਦੇਵਤਾ ਤੂੰ? ਜੇ ਦੇਵਤਾ ਤਾਂ ਹਕੂਮਤ ਕਰ ਹਵਾ ਤੇ, ਹਵਾ ਤੇਰਾ ਹੁਕਮ ਮੰਨਣਾ ਚਾਹੀਦਾ। ਆਹ ਕੌਣ ਹੈ ਜੀ? ਅਗਨ ਦੇਵਤਾ। ਲੈ ਵੀ ਤੈਨੂੰ ਲਾਉਣੇ ਅੱਗ, ਤੂੰ ਸੜੇ ਨਾ, ਮਿੱਟੀ ਦਾ ਤੇਲ ਪਾ ਕੇ। ਤੈਨੂੰ ਅੱਗ ਨੂੰ ਤਾਂ ਅੱਗ ਲੱਗਣੀ ਨਹੀਂ ਚਾਹੀਦੀ। ਮੂਹਰੇ ਮੂਹਰੇ ਲਾ ਲੈ ਸਾਰੇ ਹੀ, ਸਾਰੇ ਝੂਠ। ਆ ਹੈਗਾ ਕੌਣ ਹੈ? ਇਹ ਨਾਲ ਨੀਲ ਹੈ ਜੀ, ਇਹਦੇ ਵਾਸਤੇ ਜਲ ਹੈ। ਲੈ ਵੀ ਲਹਿਰਾਂ ਨੇ, ਇਹਨਾਂ ਨੂੰ ਕਹਿ ਸ਼ਾਂਤ ਕਰ ਦੇ ਲਹਿਰਾਂ ਨੂੰ, ਜੇ ਲਹਿਰਾਂ ਨਹੀਂ ਤਾਂ ਐਨੂੰ ਪਿੱਛੇ ਨੂੰ ਮੋੜ ਦੇ ਲਹਿਰਾਂ। ਪ੍ਰੈਕਟੀਕਲੀ ਕੁਝ ਵੀ ਨਹੀਂ ਹੈ, ਨੌ ਧਰੇ ਹੋਏ ਨੇ। ਜਦ ਉਹਨੂੰ ਕਿਹਾ ਵੀ ਕਰਕੇ ਦਿਖਾਓ ਕੁਝ, ਫਿਰ ਕੁਝ ਵੀ ਨਹੀਂ ਕਰਨਾ ਕੀ ਸੀ। ਇਹ ਤਰੀਕੇ ਨਾਲ ਇਹਨੂੰ ਚਲੋ ਵੀ ਇਹਨੂੰ ਪਾ ਦਿਓ ਜੇਲ੍ਹ 'ਚ। ਜੇਲ੍ਹ 'ਚ ਪਾਉਣਾ ਜਿਹੜਾ ਕਹਿੰਦਾ ਮੇਰੇ ਸ਼ਕਤੀ ਹੈ, ਸਾਰੇ ਕਾਬੂ ਕਰ ਲੈ।
ਸਰੌਣ ਮੈਂ ਦੈਂਤ ਸਰੰਗ ਭਏ, ਕਵੀ ਨੇ ਮਨ ਮੈਂ ਭਾਉ ਇਹ ਛਵੀ ਪਾਏ।
ਹਾਂ, ਜਿਹੜੇ ਕਵੀ ਕਹਿੰਦਾ ਮੇਰੇ ਮਨ 'ਚ ਐਸੀ ਛਵੀ ਲੱਗਦੀ ਹੈ ਇਹਨਾਂ ਦੀ, ਜਿਹੜੇ ਖੂਨ ਦੇ ਵਿੱਚ ਲੱਥਪੱਥ ਹੋਏ ਹੋਏ ਦੈਂਤ ਨੇ।
ਰਾਮ ਮਨੋਰਣ ਜੀਤ ਕੈ ਭਾਲਕ, ਦੈ ਸਿਰ ਪਾਉ ਸਭੇ ਪਹਿਰਾਏ।
ਜਿਵੇਂ ਰਾਮਚੰਦਰ ਨੇ ਰਣ ਜਿੱਤ ਕੇ, ਜਿਹੜਾ ਜਾਮਾਵੰਤ ਸੀ ਨਾ, ਭਾਲਕ ਜਾਮਾਵੰਤ, ਜਾਮਾਵੰਤ ਸੀ ਇੱਕ ਹਨੂਮਾਨ ਸੀ। ਜਾਮਾਵੰਤ ਦੇ ਸਿਰ ਪਾਉ ਦੇ ਲਾਲ ਕੱਪੜੇ ਦੇ ਦਿੱਤੇ, ਲਾਲ ਕੱਪੜੇ ਪਹਿਨਦਾ ਜਾਮਾਵੰਤ, ਸਿਰ ਤੇ ਵੀ ਲਾਲ, ਸਾਰੇ ਪਿੰਡੇ ਤੇ ਵੀ ਲਾਲ। ਵੀ ਜਿਵੇਂ ਰਾਮਚੰਦਰ ਨੇ ਜੰਗ ਜਿੱਤ ਕੇ ਬਾਅਦ ਚ ਉਹਨੂੰ ਸਰੋਪੇ ਦਿੱਤੇ ਨੇ ਭਾਲਕ ਨੂੰ, ਲਾਲ ਲਾਲ ਕੀਤਾ ਪਿਆ। ਭਾਲਕ ਕੌਣ? ਰਿੱਛ।
ਰਾਮ ਮਨੋਮਨ ਜੀਤ ਕੈ ਭਾਲਕ, ਦੇ ਸਿਰ ਪਾਉ ਸਭੇ ਪਹਿਰਾਏ।
ਹਾਂ, ਸਿਰ ਪਾਉ ਸਿਰ ਤੇ ਲੈ ਕੇ ਪੈਰਾਂ ਤੱਕ ਸਰੋਪਾ ਕਹਿੰਦੇ ਨੇ, ਸਿਰ ਤੇ ਲੈ ਕੇ ਪੈਰਾਂ ਤੱਕ ਦੀ ਪੋਸ਼ਾਕ ਨੂੰ ਸਰੋਪਾ ਕਹਿੰਦੇ ਨੇ।
ਸਰੋਪਾ।
ਸਰੋਪਾ ਸਿਰ ਤੋਂ ਪੈਰਾਂ ਤੱਕ। ਪੈਰਾਂ ਨੂੰ ਵੀ ਕੋਈ ਚਾਹੀਦਾ, ਇਹ ਨਹੀਂ ਵੀ 1.5 ਗਜ ਕੱਪੜਾ ਦੇ ਦਿੱਤਾ, 1.75 ਗਜ ਜਾਂ 2 ਗਜ ਸਰੋਪਾ ਹੋ ਗਿਆ। ਪਾ ਵੀ ਦੇ ਨਾਲ ਪੈਰ ਕਿੱਥੇ ਜਾਣਗੇ? ਸਿਰ ਤੇ ਤਾਂ ਦੇਤਾ, ਪੈਰਾਂ ਤੇ ਕੌਣ ਦਊ? ਸਿਰ ਤੇ ਪੈਰਾਂ ਤੱਕ ਦੀ ਪੋਸ਼ਾਕ ਹੁੰਦੀ ਹੈ, ਟੋਟਲ ਪੋਸ਼ਾਕ।
ਸਵਈਆ। ਘਾਇਲ ਘੂਮਤ ਹੈ ਰਣ ਮੈਂ, ਇਕ ਲੋਟਤ ਹੈ ਧਰਨੀ ਬਿਲ ਲਾਤੇ।
ਕਾਇਲ ਘੁੰਮਤ ਹੈ ਰਣ ਮੇ, ਕਾਇਲ ਜਿਹੜੇ ਨੇ ਘੁੰਮ ਰਹੇ ਨੇ ਜੰਗ ਦੇ ਵਿੱਚ, ਕਾਇਲ ਹੋਏ ਹੋਏ ਜਿਹੜੇ ਨੇ ਘੁੰਮ ਰਹੇ ਨੇ। ਕੁਝ ਘਾਇਲ ਹੋਏ ਹੋਏ ਨੇ ਘੁੰਮ ਰਹੇ ਨੇ, ਕੁਝ ਬਿਲਕੁਲ ਹੀ ਮਰੇ ਗਏ, ਉਹ ਬਸ ਸਿਰ ਫੜ ਕੇ ਹੀ ਬਹਿ ਗਏ।
ਇਕ ਲੋਟਤ ਹੈ ਧਰਨੀ ਬਿਲ ਲਾਤੇ।
ਇੱਕ ਤਰ੍ਹਾਂ ਦੇ ਐਸੇ ਜ਼ਖਮ ਲੱਗੇ ਹੋਏ ਨੇ, ਤੜਫਦੇ ਨੇ ਉਹ ਤੜਫਦੇ ਨੇ। ਕਈ ਤੜਫਦੇ ਹੁੰਦੇ ਨੇ ਸੁਣ ਕੇ ਗੱਲ, ਕਈ ਚੁੱਪ ਕਰਕੇ ਸਿਰ ਫੜ ਕੇ ਬਹਿ ਜਾਂਦੇ ਨੇ। ਕਈਆਂ ਦੇ ਘਾਹ ਲੱਗੇ ਹੁੰਦੇ ਨੇ, ਜਿਵੇਂ ਸੱਪ ਵਿਸ ਘੋਲਦਾ, ਵਿਸੇ ਘੋਲਦੇ ਫਿਰੀ ਜਾਂਦੇ ਨੇ। ਉਹਦਾ ਕਾਸ਼ੀ ਵਾਲਾ ਸੀਗਾ, ਵਿਸ ਘੋਲ ਕੇ ਹੀ ਰਹਿ ਗਿਆ ਵਿਚਾਰਾ ਬਸ। ਨਹੀਂ ਉਹ ਪਹਿਲੇ ਨੰਬਰ ਤੇ ਆਉਣਾ ਸੀ ਉਹਨੇ, ਪਰ ਉਹ ਜਦੋਂ ਹਾਰ ਗਿਆ, ਹਾਰਿਆ ਵੀ ਬਹੁਤ ਬੁਰੀ ਤਰ੍ਹਾਂ ਨਾਲ। ਉਹਨੂੰ ਨਹੀਂ ਸੀ ਉਮੀਦ ਵੀ ਮੈਨੂੰ ਇੱਕ ਅਨਪੜ੍ਹ ਆਦਮੀ ਹਰਾ ਦੂ, ਮੈਨੂੰ ਤਾਂ ਅਨਪੜ੍ਹੇ ਮੰਨਦੇ ਸੀ ਨਾ, ਉਹ ਵੀ ਅਨਪੜ੍ਹ ਹੈ। ਉਹਦੀ ਪੂਰੀ ਦਹਿਸ਼ਤ ਸੀ, ਡੂਢ ਦਿਨ ਰਹੀ। ਜਦ ਥੱਲੇ ਜ਼ਮੀਨ ਨਿਕਲ ਗਈ, ਉਹਨੂੰ ਕਿਹਾ ਬ੍ਰਹਮ ਦੱਸ, ਬ੍ਰਹਮ ਕੀ ਹੈ? ਮੈਂ ਕਿਹਾ ਬ੍ਰਹਮ ਜੀਵ ਹੁੰਦਾ, ਉਹ ਕਹਿੰਦਾ ਜੀਵ ਹੁੰਦਾ ਨਹੀਂ। ਮੈਂ ਕਿਹਾ ਬ੍ਰਹਮ ਅੱਧਾ ਹੁੰਦਾ, ਉਹ ਕਹਿੰਦਾ ਅੱਧਾ ਹੁੰਦਾ ਨਹੀਂ। ਮੈਂ ਕਿਹਾ ਅੱਧਾ ਹੁੰਦਾ, ਪੂਰਨ ਬ੍ਰਹਮ ਤਾਂ ਜਦ ਹੁੰਦਾ ਨਾ, ਉਹਦਾ ਨਾਮ ਪੂਰਨ ਬ੍ਰਹਮ ਹੋ ਜਾਂਦਾ, ਤਾਂ ਹੀ ਹੁੰਦਾ ਪੂਰਨ।